ਵਾਹਿਗੁਰੂ। ਪਾਣੀ ਪਾਣੀ ਕਰਿਆਂ ਪਿਆਸ ਨਹੀਂ ਬੁਝਣੀ। ਰੋਟੀ ਰੋਟੀ ਕਰਿਆਂ ਨਹੀਂ, ਭੁੱਖ ਪਰਮੇਸ਼ਰ ਨੂੰ ਮਿਲਣੀ ਚਾਹੀਦੀ ਸੀ। ਇਹ ਨਾਸਤਿਕ ਦੇਸ਼, ਕਹਿੰਦੇ ਨਾਸਤਿਕ, ਉਹ ਅੱਗੇ ਹਨ। ਅਸੀਂ ਨਾ ਆਂਡੇ 'ਚ ਹਾਂ, ਭਰਮ 'ਚ ਹਾਂ। ਵਿੱਚ ਹੀ ਚੁੰਝ ਹੈ, ਵਿੱਚ ਹੀ ਖੰਭ, ਵਿੱਚ ਹੀ ਰੰਗ, ਅੱਖਾਂ ਆਂਡੇ ਦੇ ਵਿੱਚ ਹੀ ਹਨ। ਏਕਾ ਓੰਕਾਰ ਸਭ ਉਹਦਾ ਹੀ ਖੇਲ ਹੈ। ਬੀਜ ਦੇ ਵਿੱਚ ਹੀ ਤਾਕਤ ਹੈ, ਜੜ੍ਹਾਂ, ਤਨ, ਫੁੱਲ, ਫਲ। ਜਿਹੜੇ ਰੁੱਖ ਨੂੰ ਫੁੱਲ ਨਹੀਂ ਲੱਗਦੇ, ਉਹ ਕੱਟਿਆ ਜਾਂਦਾ ਹੈ, ਬਾਂਝ ਰਹੇਗਾ ਫਲ ਤੋਂ। ਸੋ ਅੱਜ ਸਿੱਖ ਅਸੀਂ ਇਹੋ ਜਿਹੇ ਹੋ ਗਏ। ਸੋ ਗੁਰਮੁਖ ਬਣਨਾ ਪਏਗਾ, ਗੁਰਮਤਿ ਧਾਰਨੀ ਪਏਗੀ। ਇਤਿਹਾਸ ਜੋ ਹੁੰਦਾ ਹੈ, ਸਾਨੂੰ ਚੌਕਸ ਕਰਦਾ ਹੈ। ਸੋ ਇਹ ਵਿਤਕਰਾ ਆਂਹਦੇ ਸੇਵਾ, ਸੇਵਾ ਤਾਂ ਠੀਕ ਹੈ, ਜੇ ਵਿਤਕਰਾ ਕਰਕੇ ਸੇਵਾ ਕੀਤੀ, ਪ੍ਰਸ਼ਾਦੇ ਵਰਤਾਏ, ਕੜਾਹ ਪ੍ਰਸ਼ਾਦ ਵਰਤਾਇਆ, ਕੱਪੜੇ ਵਰਤਾਏ, ਹੋਰ ਆਟਾ ਵਰਤਾਇਆ, ਵਿਤਕਰਾ ਕੀਤਾ, ਆ ਅਮੀਰ ਆ ਗਰੀਬ ਨਹੀਂ। ਸੋ ਸਾਡੀ ਬਾਲਟੀ 'ਚ ਛੇਕ ਹੋ ਜਾਣਾ ਹੈ, ਫਿਰ ਹੌਲੀ ਹੌਲੀ ਭਾਂਡਾ ਖਾਲੀ ਹੋ ਜਾਣਾ ਹੈ। ਸੇਵਾ ਦੀ ਪਹਿਲੋਂ ਟ੍ਰੇਨਿੰਗ ਲੈਣੀ ਪਏਗੀ, ਸੋ ਗੁਰਮਤਿ ਧਾਰਨੀ ਪਏਗੀ, ਗੁਰਸਿੱਖ ਬਣਨਾ ਪਏਗਾ, ਫਿਰ ਤੇਰੀ ਸਭ ਸੇਵਾ ਪ੍ਰਵਾਨ ਹੋਏਗੀ। ਅਸੀਂ ਨਾ ਵਡਿਆਈ ਦੇ ਭੁੱਖੇ ਹਾਂ। ਇਹ ਦੇਖੋ ਜੀ, ਲੋਕਾਂ ਨੇ ਅੱਡੀਆਂ ਵਿਖਾ ਕੇ, ਜੜਾਵਾਂ ਵਿਖਾ ਕੇ, ਨੰਗਾ ਸਰੀਰ ਵਿਖਾ ਕੇ, ਆਹ ਗਿੰਨੀ ਬੁੱਕ 'ਚ ਨਾਂ ਲਿਖਾ ਲਿਆ। ਸੇਵਾ ਜੀ, ਸੇਵਾ ਠੀਕ ਹੈ, ਤੂੰ ਮਿਹਨਤ ਕਰ, ਤੂੰ ਗੁਰੂ ਦੇ ਨਾਂ ਤੇ ਲਿਆ ਨਹੀਂ, ਇਹ ਲੇਖਾ ਦੇਣਾ ਪੈਣਾ ਹੈ। ਤੈਨੂੰ ਨਹੀਂ ਮਿਲਿਆ, ਗੁਰੂ ਦੇ ਨਾਮ ਤੇ ਮਿਲਿਆ ਹੈ। ਸੋ ਨੇੜਾ ਹੈ ਦੂਰ ਨਾ ਜਾਣਿਆ, ਨਿਤ ਸਾਰੇ ਸਮਾਲੇ। ਠੀਕ ਹੈ, ਹੱਥਾਂ ਪੈਰਾਂ ਤੋਂ ਨੇੜੇ ਆਂਦੇ, ਤੇ ਕਿਸੇ ਨੇ ਦੱਸੇ ਨਹੀਂ ਸਾਨੂੰ ਇਹ ਗੱਲ। ਅਸੀਂ ਗੁਰਬਾਣੀ ਤੇ ਸੁਣੀ ਨਹੀਂ, ਪੜ੍ਹੀ ਨਹੀਂ, ਵਿਚਾਰੀ ਨਹੀਂ। ਫੇਰ ਸੇਵਾ, ਸੇਵਾ। ਠੀਕ ਹੈ, ਜੇ ਰੁੱਖ ਦੀ ਸੇਵਾ ਕਰਾਂਗੇ, ਫਲ ਵੱਡਾ ਲੱਗ ਜਾਏਗਾ। ਕਿੱਥੇ ਇੰਨਾ ਛੋਟਾ ਲੱਗਣਾ ਸੀ, ਵੱਡਾ ਫਲ ਥੋੜ੍ਹਾ ਲੱਗ ਜਾਏਗਾ। ਇਹ ਤੇ ਹੈ। ਤੂੰ ਸੇਵਾ ਜਿਹਦੇ ਤੇ ਸਵਾਰੀ ਕੀਤੀ ਹੈ, ਆਪ ਮਿਹਨਤ ਕੀਤੀ ਨਹੀਂ। ਇਹ ਜੇ ਕਣਕ ਦਾਨ ਮਿਲੀ ਹੈ, ਜੇ ਸੁਸਰੀ ਖਾ ਰਹੀ ਹੈ, ਤੂੰ ਜ਼ਿੰਮੇਦਾਰ ਹੈ। ਸੋ ਆਪ ਜ਼ਿੰਮੇਦਾਰ, ਆਪਣੀਆਂ ਗਲਤੀਆਂ ਦਾ ਮੈਂ ਹੀ ਜ਼ਿੰਮੇਦਾਰ ਹੋਵਾਂਗਾ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੇਵਾ ਦੀ ਪਹਿਲੋਂ ਇਹ ਜਗ੍ਹਾ ਬਣਾਉਣੀ ਪਏਗੀ। ਜਿਹੜਾ ਵਿਤਕਰਾ ਕਰਦੇ ਹਾਂ ਅਸੀਂ ਅਮੀਰ ਗਰੀਬ, ਮੇਰੇ ਨਾਲ ਖੁਦ ਹੁੰਦਾ ਹੈ, ਕਹਿੰਦੇ ਅਮੀਰ ਹੈ ਜੀ। ਠੀਕ ਹੈ, ਜੋ ਕਹੋਗੇ। ਜੋ ਗਰੀਬ ਕੌਣ ਹੈ? ਗਰੀਬ ਜੋ ਅਕਲ ਤੋਂ ਗਰੀਬ ਹੈ, ਉਹ ਗਰੀਬ ਹੈ। ਰਾਜਾ ਇੱਕੋ ਹੀ ਹੈ। ਅੱਛਾ, ਤੇ ਆਹ ਜਿਹੜੀਆਂ ਕੁਰਸੀਆਂ ਤੇ ਬਹਿੰਦੇ, ਇਹ ਤੇ ਚਾਰ ਦਿਨਾਂ ਦੇ ਰਾਜੇ ਹਨ। ਉਹ ਰਾਜਾ ਹੈ ਵੱਡਾ, ਜੋ 84, 85, 86 ਲੱਖ ਜੂਨ ਨੂੰ ਬਣਾ ਕੇ ਵਿੱਚ ਬੈਠਾ ਹੈ, ਸਾਰਿਆਂ ਦੀ ਪ੍ਰਤਿਪਾਲ ਕਰ ਰਿਹਾ ਹੈ, ਵੇਖ ਵੀ ਰਿਹਾ ਹੈ। ਸਾਰਿਆਂ ਨੂੰ ਆਜ਼ਾਦੀ ਦਾ ਠੱਪਾ ਲਾ ਕੇ ਪੱਕੇ ਕਾਨੂੰਨ ਬਣਾਤੇ ਹਨ। ਸਾਨੂੰ ਕੱਚਾ ਮਾਲ ਦਿੱਤਾ ਹੈ, ਆਪਣੀ ਸੂਝ ਅਕਲ ਨਾਲ, ਬੂਝ ਨਾਲ ਪੱਕਾ ਮਾਲ ਬਣਾਉਣਾ ਹੈ। ਲੋੜੀਂਦਾ ਸਮਾਨ ਫ੍ਰੀ 'ਚ ਦਿੱਤਾ ਹੈ। ਜੇ ਇਸ਼ਨਾਨ ਕਰਦੇ ਹਾਂ, ਅੰਦਰ ਵੀ 70% ਸਰੀਰ 'ਚ ਪਾਣੀ ਹੈ, ਉਹ ਚਾਰਜ ਹੁੰਦਾ ਹੈ, ਜਿਵੇਂ ਮੋਬਾਈਲ ਚਾਰਜ ਹੁੰਦਾ ਹੈ। ਤੰਦਰੁਸਤੀ ਆਉਂਦੀ ਹੈ, ਨੱਚਦਾ ਹੈ ਬੰਦਾ। ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜਬ ਤੇ ਸਰਨ ਤੁਹਾਰੀ ਆਏ, ਤਬ ਤੇ ਦੋਖ ਗਏ।
ਇਹ ਜਦੋਂ ਆਪਣੇ ਘੋੜੇ ਭਜਾ ਕੇ ਤੂੰ ਕੋਰੀਆਂ ਸਕੀਮਾਂ, ਫਾਰਮੈਲਟੀ, ਪਖੰਡ ਛੱਡੇਗਾ, ਫੇਰ ਗੱਡੀ ਠੀਕ ਚੱਲੇਗੀ, ਇਹ ਰੇਲ ਗੱਡੀ। ਠੀਕ ਹੈ। ਸੰਸਾਰ ਜੇ ਸੂਰਜ ਵੱਲ ਮੁਖੜਾ ਕਰਾਂਗੇ, ਪਰਛਾਵਾਂ ਪਿੱਛੇ ਪਿੱਛੇ ਆਏਗਾ। ਜੇ ਗੁਰਮਤਿ ਧਾਰਾਂਗੇ, ਸੋ ਮਾਇਆ ਪਿੱਛੇ ਪਿੱਛੇ ਆਏਗੀ। ਜੇ ਗੁਰੂ ਵੱਲ ਪਿੱਠ ਕਰਤੀ, ਨਹੀਂ, ਇਹ ਮਾਇਆ ਫੜੀ ਨਹੀਂ ਜਾਣੀ, ਦੀਨ ਗਵਾਇਆ ਜਾਣਾ ਹੈ, ਨਾ ਇਹ ਜੀਵਨ ਰਹਿਣਾ ਹੈ, ਕੁਛ ਵੀ ਨਹੀਂ ਰਹਿਣ ਵਾਲਾ। ਸਭ ਚੱਲ ਚਲਾਈ ਦਾ ਮੇਲਾ ਹੈ, ਸਭ ਗੱਡਿਆ ਹੋਇਆ ਹੈ। ਚਲਤੀ ਕਾ ਨਾਮ ਤਾਂ ਠੀਕ ਹੈ, ਗੱਡੀ ਹੈ, ਗੱਡਿਆ ਹੋਇਆ ਹੈ। ਸਭ ਦੇ ਆਲੇ ਦੁਆਲੇ ਇਹ ਕੰਡੇਦਾਰ ਤਾਰ ਲੱਗੀ ਹੈ, ਉਦੋਂ ਕੋਈ ਬਾਹਰ ਨਹੀਂ ਜਾ ਸਕਦਾ। ਹੁਕਮ ਦੇ ਵਿੱਚ ਹੈ ਸਭ ਕੁਛ। ਇਹ ਸੂਰਜ, ਚੰਦਰਮਾ, ਧਰਤੀ, ਇਹ ਜਲ, ਸਭ ਕੁਛ ਉਹਦੇ ਹੁਕਮ 'ਚ ਹੈ। ਠੀਕ ਹੈ, ਆਜ਼ਾਦੀ ਹੈ। ਜੇ ਅਵਾਰਾ ਹੋ ਜਾਏ ਚੀਜ਼, ਅਵਾਰਾ ਪਾਣੀ ਤਬਾਹੀ ਲਿਆ ਦਿੰਦਾ ਹੈ। ਅਵਾਰਾ ਅੱਗ, ਦੇਖੋ ਹੁਣ ਫਸਲ ਪੱਕਣ ਵਾਲੀ ਹੈ ਨਾ, ਕਣਕ ਪੱਕੇਗੀ, ਮਾੜੀ ਜਿਹੀ ਚੰਗਿਆੜੀ ਤਬਾਹ ਕਰ ਸਕਦੀ ਹੈ। ਠੀਕ ਹੈ, ਇਹ ਆਪਣੇ ਆਪ ਨੂੰ ਸਮਝਣਾ ਪਏਗਾ। ਠੀਕ ਹੈ, ਅਸੀਂ ਸਭ 'ਚ ਰੱਬ ਮੰਨਦੇ ਹਾਂ, ਪੱਤੇ ਪੱਤੇ 'ਚ, ਜਰੇ ਜਰੇ 'ਚ, ਕਣ ਕਣ 'ਚ, ਪਰ ਆਪਣੇ 'ਚ ਨਹੀਂ। ਆਪਣੇ 'ਚ ਅਸੀਂ ਹਾਜ਼ਰ ਨਹੀਂ ਮੰਨਦੇ। ਦੂਸਰੇ ਦੀ ਥਾਲੀ ਵੱਲ ਵੇਖਦੇ ਹਾਂ, ਦੂਸਰੇ ਨੂੰ ਉਪਦੇਸ਼ ਦਿੰਦੇ ਹਾਂ। ਇਹ ਅਧੂਰਾ ਉਪਦੇਸ਼ ਨਹੀਂ, ਤੂੰ ਪੂਰਾ ਠੀਕ ਹੈ, ਕਹਿ ਸਕਦਾ ਵੀ ਮੈਨੂੰ ਇੰਨਾ ਪਤਾ ਹੈ। ਜੇ ਤੂੰ ਉਪਦੇਸ਼ਕ ਬਣਿਆ ਹੈ, ਪ੍ਰਚਾਰ ਕਰ ਰਿਹਾ ਹੈ, ਜਿੰਨਾ ਪਤਾ ਹੈ ਓਨਾ ਦੱਸਣਾ ਹੈ। ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ। ਸਭ ਪਰਮੇਸ਼ਰ ਦੇ ਭਾਣੇ 'ਚ ਚੱਲਣਾ ਪਏਗਾ। ਸਾਰਿਆਂ ਦੇ ਉੱਪਰ ਡੰਡਾ ਲਟਕਿਆ ਹੈ। ਠੀਕ ਹੈ। ਸੋ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਕੀ ਕਰਨਾ ਪਏਗਾ? ਮਿਹਨਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ। ਦੂਸਰੇ ਵਰਗਾ ਹੀ ਤੇ ਜੋ ਤੂੰ ਸੋਚਦਾ, ਉਹੀ ਦੂਸਰਾ ਸੋਚਦਾ। ਹਰ ਹਰ ਨਾਮ ਜਪੈ ਜਨ ਕੋਇ, ਤਾਂ ਕੀ ਆਸਾ ਪੂਰਨ ਹੋਏ। ਠੀਕ ਹੈ, ਆ ਉੱਪਰ ਹੈ ਡਰਾਈਵਰ ਸਰੀਰ ਨੂੰ ਚਲਾਉਣ ਵਾਲਾ। ਇਹ ਗੱਡੀ ਚਲਾਏਗਾ, ਦੌੜਾਏਗਾ, ਭਜਾਏਗਾ। ਕਿਹੜੀ ਸੋਚ ਦਾ ਤੂੰ ਮਾਲਕ ਹੈ? ਸੰਸਕਾਰ ਧਾਰਨੇ ਪੈਣਗੇ। ਇਹ ਅਸੀਂ ਘਟ ਰਹੇ ਹਾਂ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਮਾਇਆ ਹੈ ਪਰਮੇਸ਼ਰ ਦੀ। ਇਹਦੇ ਪਿੱਛੇ ਸੱਚ ਹੋਰ ਹੈ। ਸੱਚ ਸਭ ਦਾ ਖਸਮ ਹੈ। ਇਹ ਵੱਡਾ ਕੌਣ ਹੈ, ਰਾਜਾ ਕੌਣ ਹੈ? ਪਰਮੇਸ਼ਰ ਹੀ ਹੈ, ਜਿਹਦਾ ਖਾਲਸਾ ਰਾਜ ਸਦਾ ਹੀ ਰਹਿਣਾ ਹੈ। ਖਾਲਸਾ ਪਿਓਰ ਦਾ ਨਾਂ ਹੈ। ਇਹ ਅੱਖਾਂ ਸੰਸਾਰ ਨੂੰ ਵੇਖਣਗੀਆਂ, ਅਤਰੀਮ ਅੱਖਾਂ ਨਿਰੰਕਾਰ ਨੂੰ, ਅਤਰੀਮ ਅੱਖ ਕੰਨ ਅੰਦਰ ਬੈਠਾ ਹੈ ਉਹ ਜੀ। ਅੱਖਾਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਕੰਨਾਂ ਰਾਹੀਂ ਨਿਰੰਕਾਰ ਦੇ ਦਰਸ਼ਨ ਹੋਣਗੇ ਜੀ। ਸਭ ਕੁਛ ਗੱਡਿਆ ਹੋਇਆ ਹੈ ਜੀ। ਇਹ ਸਾਡਾ ਬਚਪਨ ਮਰ ਗਿਆ, ਫਿਰ ਜਵਾਨੀ ਆ ਗਈ, ਜਵਾਨੀ ਮਰ ਗਈ, ਬੁਢਾਪਾ ਆ ਗਿਆ, ਆਖਰ ਇਹ ਰੰਗਲੇ ਸੰਸਾਰ ਤੋਂ ਚਲੇ ਜਾਣਾ ਹੈ। ਇਹ ਗਤੀ, ਸਭ ਗਤੀ 'ਚ ਹਾਂ, ਇਹਦੀ ਗਣਤ ਨਹੀਂ ਹੋਣੀ। ਅੱਗੇ ਆ ਪਿੱਛੇ ਕੈਲਕੂਲੇਸ਼ਨ ਕਰੇਗਾ, ਇੱਥੇ ਨਿੱਕਾ ਜਿਹਾ ਪੁਰਜਾ ਹੈ, ਇਹਦਾ ਫੈਸਲਾ ਚੱਲੇਗਾ। ਸੋ 24,000 ਨਵੇਂ ਸਵਾਸ ਆ ਰਹੇ ਹਨ, ਖੋਜਣੇ ਪੈਣਗੇ। ਠੀਕ ਹੈ, ਸਭ ਕੁਛ ਅੰਦਰੋਂ ਖੇੜਾ, ਖੁਸ਼ੀ, ਵਿਕਾਸ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਵੱਜ ਜਾਣਗੇ। ਅਸੀਂ ਸੁੱਖਾਂ ਲਈ ਭੱਜ ਰਹੇ ਹਾਂ। ਠੀਕ ਹੈ, ਸਾਇੰਸ ਨੇ, ਵਿਗਿਆਨ ਨੇ ਸਾਨੂੰ ਸੁੱਖ ਦਿੱਤੇ, ਆਨੰਦ ਲੈਣਾ ਹੈ, ਉਹਦੇ ਬਿਨਾਂ ਲੰਗੜੇ ਹਾਂ। ਪਰ ਸਾਰਾ ਖੇਲ ਮਨ ਦਾ ਹੈ ਜੀ। ਇਹਦੇ ਦੋ ਰੂਪ ਹਨ, ਚੜ੍ਹਦੀ ਕਲਾ, ਢਹਿੰਦੀ ਕਲਾ। ਫਿਰ ਚਾਰ ਅੱਗੇ ਵੱਡੇ ਦਫ਼ਤਰ ਹਨ, ਮਤ, ਬੁੱਧ, ਇਹ ਹੰਕਾਰ, ਚਿੱਤ। ਫਿਰ ਅੱਗੇ ਨੌ ਫਿਰ ਹਨ। ਕਦੀ ਕਹਿੰਦਾ ਲੈ ਜਾ ਲੱਖ ਰੁਪਇਆ ਓਏ, ਕਈ ਕਹਿੰਦਾ ਮੈਂ ਜ਼ਮੀਨ ਤੇ ਦਿਆਂਗਾ, ਗਹਿਣੇ ਤੇ ਸੋਨਾ ਲੈ ਕੇ ਫਿਰ ਦਿਆਂਗੇ। ਸੋ ਕਦੀ ਉੱਪਰ ਆਕਾਸ਼ ਚੜ੍ਹਦਾ, ਕਦੀ ਨੀਚੇ ਗਿਰਦਾ ਹੈ। ਇਹ ਮਨ ਦੂਸਰਾ ਬੀਜ ਬੀਜਦੇ ਹਾਂ, ਉਹੀ ਬੀਜ ਉੱਗੇਗਾ। ਜੇ ਕਣਕ ਬੀਜਾਂਗੇ ਕਣਕ, ਜੇ ਜੌਂ ਬੀਜਾਂਗੇ ਜੌਂ, ਸਰ੍ਹੋਂ ਬੀਜਾਂਗੇ ਸਰ੍ਹੋਂ। ਇਹ ਮਨ ਦਾ ਬੀਜ ਇਹ ਸਾਡਾ ਸ਼ੀਸ਼ੇ ਵਾਂਗੂ ਹੈ, ਇਹ ਕਈ ਰੂਪ ਧਾਰਨ ਕਰ ਲੈਂਦਾ ਹੈ। ਮਨ ਜੀਤੇ ਜਗ ਜੀਤ, ਜੀਤਣਾ ਪਏਗਾ, ਮਿਹਨਤ ਮੁਸ਼ੱਕਤ ਘਾਲਣੀ ਪਏਗੀ, ਗੁਰੂ ਧਾਰਨਾ ਪਏਗਾ ਜੀ। ਅੰਦਰ ਹੀ ਹੈ, ਅਸੀਂ ਧੂੜ ਹਾਂ, ਖੇਹ ਦਾ ਸਰੀਰ ਬਣਿਆ ਹੈ। ਸੋ ਪ੍ਰਕਾਸ਼ ਰੂਪ ਹੈ ਪਰਮੇਸ਼ਰ ਵੀ, ਗੁਰੂ ਦੀ ਵੀ ਸਾਰੇ ਸੰਸਾਰ ਚ ਰੇਂਜ ਹੈ। ਤੂੰ ਆਪਣੇ ਆਪ ਦੀ ਪਗੜੀ ਸੰਭਾਲ, ਆਪਣੇ ਆਪ ਨੂੰ ਸੰਭਾਲ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਾਤ, ਸੰਗਤ ਔਰ ਗੁਰੂ ਬਖਸ਼ਣਾ ਬਖਸ਼ ਲੈਣਾ ਜੀ। ਸੋ ਦਾਸ ਨੇ ਖੋਜ ਕਰਕੇ 2-3% ਹੀ ਸਰੀਰ ਚੱਲ ਰਿਹਾ ਹੈ। ਸੋ ਮਿਲਿਆ ਹੋਇਆ ਮਿਲਾ ਸਕਦਾ ਹੈ। ਅੰਦਰ ਹੀ ਹੈ ਪਰਮੇਸ਼ਰ ਜੀ, ਹੱਥਾਂ ਪੈਰਾਂ ਤੋਂ ਨੇੜੇ ਹੈ ਜੀ।
ਅਸੀਂ ਭਰਮ 'ਚ ਹਾਂ, ਅੰਡੇ 'ਚ ਹਾਂ। ਸੋ ਇੱਕ ਉਹ ਹੀ ਹੈ ਪਸਰਿਆ ਹੋਇਆ, ਆਪ ਹੀ, ਆਪ ਹੀ ਜਲ ਹੈ, ਆਪ ਹੀ ਮਛਲੀ ਰੂਪ ਹੈ, ਆਪ ਹੀ ਜਾਲਾ ਲਾਣਾ, ਆਪ ਹੀ ਖਾਣ ਵਾਲਾ ਹੈ। ਸੋ ਮਾਸ ਮਾਸ ਕਰ ਅਸੀਂ ਮੂਰਖ ਝਗੜਦੇ ਹਾਂ। ਜੋ ਇਹ ਦੁੱਧ ਪੀਂਦਾ ਹੈ, ਇਹ ਮਾਸ ਹੀ ਹੈ। ਸਾਰਾ ਨਿੱਕੇ ਨਿੱਕੇ ਜੀਵਾਂ ਦਾ ਖੇਲ ਹੈ। ਪਾਣੀ 'ਚ ਵੀ ਜੀਅ ਹਨ, ਹਰੇਕ ਦਾਣਾ ਹੈ, ਸਾਰਿਆਂ 'ਚ ਜੀਅ ਹਨ। ਸੋ ਮਾਸ ਮਾਸ ਕਰਕੇ ਮੂਰਖ ਝਗੜਦੇ ਹਨ। ਸੋ ਅਸੀਂ ਗੱਡੇ ਹੋਏ ਹਾਂ, ਵਧ ਰਹੇ ਹਾਂ, ਮੌਤ ਵੱਲ ਨੂੰ ਜਾ ਰਹੇ ਹਾਂ। ਸੋ ਹੁਕਮ ਮੰਨਣਾ ਪਏਗਾ ਜੀ। ਅਧੂਰਾ ਗਿਆਨ ਡੋਬ ਦੇਗਾ, ਗੁਰੂ ਨਾ ਤੂੰ ਬਣ। ਠੀਕ ਹੈ, ਜਿੰਨੀ ਗੱਲ ਹੈ ਉਨੀ ਦੱਸ। ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਕਰਨੀ ਪਏਗੀ ਜੀ। ਬਾਬਾ ਜੀ ਤੋਂ ਵਿਚਾਰ ਸੁਣੋ ਜੀ।
ਜੋ ਦੋ ਨੰਬਰ ਦੀ ਕਿਰਤ ਹੈ, ਉਹਨੇ ਆਪਾਂ ਨੂੰ ਇੱਕ ਦਿਨ ਧੋਖਾ ਦੇਣਾ ਹੀ ਹੈ, ਚਾਹੇ ਅਗੇਤਾ ਦੇ ਜੇ, ਚਾਹੇ ਪਛੇਤਾ ਦੇ ਜੇ, ਉਹ ਧੋਖਾ ਦਊਗੀ। ਜਿਹੜੀ ਸਾਡੀ ਹੱਕ ਹਲਾਲ ਦੀ ਕਿਰਤ ਹੈ, ਕਮਾਈ ਹੈ, ਉਹ ਸਾਡੀ ਚੰਗੇ ਕੰਮਾਂ ਤੇ ਜਾ ਕੇ ਲੱਗਦੀ ਹੈ। ਉਸ ਦੇ ਨਾਲ ਚੰਗੇ ਸਾਡੇ ਜਿਹੜੇ ਕਾਰਜ ਨੇ, ਉਹ ਸੰਵਰਦੇ ਨੇ। ਪਰ ਜ਼ਰੂਰ ਬੇਈਮਾਨਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਹਰ ਇੱਕ ਇਨਸਾਨ ਦੇ ਵਿੱਚ ਹੈ। ਮੇਰੇ 'ਚ ਵੀ ਹੈ, ਜੇ ਤੁਸੀਂ ਕਹੋ ਵੀ ਮੈਂ ਸੱਚਾ, ਮੇਰੇ 'ਚ ਵੀ ਹੈ ਬੇਈਮਾਨਾ। ਇਹ ਮਨ ਹੈ ਜਿਹੜਾ, ਇਹ ਮਨ ਬੜਾ ਉਡਾਰੀਆਂ ਮਾਰਦਾ ਹੈ, ਪਰ ਇਸ ਮਨ ਨੂੰ ਬੰਨ੍ਹਿਆ ਕਿਵੇਂ ਜਾਣਾ ਹੈ? ਬੰਨ੍ਹਿਆ ਇਸ ਮਨ ਨੂੰ ਗੁਰਬਾਣੀ ਦੇ ਸ਼ਬਦਾਂ ਨਾਲ, ਸਿਧਾਂਤ ਨਾਲ, ਗੁਰਬਾਣੀ ਦੇ ਸਿਧਾਂਤ ਨਾਲ ਬੰਨ੍ਹਿਆ ਜਾਣਾ ਹੈ। ਪਰ ਜੇ ਆਪਾਂ ਕਹਿ ਦਈਏ ਵੀ ਇਹਨੂੰ ਰੱਸੇ ਨਾਲ ਬੰਨ੍ਹ ਲਈਏ, ਸੰਗਲ ਨਾਲ ਬੰਨ੍ਹ ਲਈਏ, ਇਹ ਨਹੀਂ ਬੰਨ੍ਹਿਆ ਜਾਂਦਾ। ਸੋ ਇੰਨਾ ਕੁ ਸਮਾਂ ਮਿਲਿਆ ਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹੋ। ਦਸਵੇਂ ਦਰਬਾਰ 'ਚ ਜਾ ਰਿਹਾ ਹੈ, ਮੈਂ ਸਿੱਖਣਾ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।